ਕਵਿਤਾ ਦਾ ਸੰਦੇਸ਼ ਹੈ ਗਮ। ਹੋਸ਼ ਮੈਨੂੰ ਆ ਗਈ ਏ ਗਮ ਖਾਣ ਦੀ, ਗਮ ਖਾਣ ਦੀ, ਗਮ ਖਾਣ ਦੀ। ਜਿਸ ਤੋਂ ਮਿਲਿਆ ਹੈ ਗਮ ਉਸ ਤੋਂ ਛੁਪਾਉਣ ਦੀ, ਉਸ ਤੋਂ ਛੁਪਾਉਣ ਦੀ। ਸਿੱਖ ਲਿਆ ਹੈ ਜ਼ਿੰਦਗੀ 'ਚ ਡੰਗ ਟਪਾਉਣ ਦੀ, ਲਾਰੇ ਲੱਪੇ ਲਾ ਕੇ ਲਾਉਣ ਦੀ। ਹੋਸ਼ ਮੈਨੂੰ ਆ ਗਈ ਏ ਗਮ ਖਾਣ ਦੀ। ਸਮਝ ਕੇ ਫੁੱਲ ਗੁਲਾਬ ਦਾ ਮੈਂ ਹੱਥ ਪਾ ਲਿਆ, ਮੈਂ ਹੱਥ ਪਾ ਲਿਆ। ਫੁੱਲ ਹੱਥ ਨਾ ਆਇਆ, ਕੰਡਾ ਆ ਗਿਆ, ਕੰਡਾ ਆ ਗਿਆ। ਬਣ ਗਈ ਏ ਹੁਣ ਆਦਤ ਕੰਡਿਆਂ ਵਿੱਚ ਰਹਿਣ ਦੀ, ਕੰਡਿਆਂ ਵਿੱਚ ਰਹਿਣ ਦੀ, ਕੰਡਿਆਂ ਵਿੱਚ ਰਹਿਣ ਦੀ। ਦੇਖ ਕੇ ਸੀਤਲ ਜਲ ਝੀਲ ਦਾ ਮੈਂ ਵਿੱਚ ਕੁੱਦ ਗਿਆ, ਮੈਂ ਵਿੱਚ ਹੀ ਕੁੱਦ ਗਿਆ। ਨਹੀਂ ਆਉਂਦਾ ਸੀ ਤੈਰਨਾ, ਮੈਂ ਵਿੱਚ ਹੀ ਡੁੱਬ ਗਿਆ, ਮੈਂ ਵਿੱਚ ਹੀ ਡੁੱਬ ਗਿਆ। ਕੀਤੀ ਨਾ ਕਿਸੇ ਕੋਸ਼ਿਸ਼ ਮੈਨੂੰ ਬਚਾਉਣ ਦੀ, ਹੋਸ਼ ਮੈਨੂੰ ਆ ਗਈ ਏ ਗਮ ਖਾਣ ਦੀ। ਜੋ ਵੀ ਹੋਇਆ ਹੁਕਮ ਸਰਕਾਰ ਦਾ ਅਸਾਂ ਮੰਨ ਲਿਆ, ਅਸਾਂ ਮੰਨ ਲਿਆ। ਮੰਨ ਕੇ ਹੁਕਮ ਉਸ ਦਾ ਸਦਾ ਪੱਲੇ ਬੰਨ੍ਹ ਲਿਆ, ਸਦਾ ਪੱਲੇ ਬੰਨ੍ਹ ਲਿਆ। ਨਹੀਂ ਬਚੀ ਐ ਹਿੰਮਤ ਉਸ ਨੂੰ ਕਹਿਣ ਦੀ, ਹੋਸ਼ ਮੈਨੂੰ ਆ ਗਈ ਏ ਗਮ ਖਾਣ ਦੀ। ਤਨ ਦਾ ਚੋਲਾ ਲੀਰੋ ਲੀਰ ਹੋ ਗਿਆ, ਲੀਰੋ ਲੀਰ ਹੋ ਗਿਆ। ਮਨ ਪਾਗਲ ਹੋ ਕੇ ਫਕੀਰ ਹੋ ਗਿਆ, ਫਕੀਰ ਹੋ ਗਿਆ, ਨਹੀਂ ਬਚੀ ਹੈ ਤਾਕਤ ਹੋਰ ਗਮ ਸਹਿਣ ਦੀ, ਹੋਰ ਗਮ ਸਹਿਣ ਦੀ। ਹੋਸ਼ ਮੈਨੂੰ ਆ ਗਈ ਏ ਗਮ ਸਹਿਣ ਦੀ, ਗਮ ਸਹਿਣ ਦੀ। ਜਿਸ ਤੋਂ ਮਿਲਿਆ ਏ ਗਮ ਉਸ ਤੋਂ ਛੁਪਾਉਣ ਦੀ, ਉਸ ਤੋਂ ਛੁਪਾਉਣ ਦੀ।
ਆ ਪਈਆਂ ਬਿਮਾਰੀਆਂ।
ਹੋਸ਼ ਮੈਨੂੰ ਆ ਗਈ ਏ।
ਬਹੁਤ ਬਹੁਤ ਧੰਨਵਾਦ ਜੀ।